ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਤੇ ਅੱਜ ਆਪਾਂ ਲੈ ਕੇ ਆਏ ਕਿ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ, ਲਾਈਨਿੰਗ ਲੱਗੂਗੀ ਤੇ ਹੈਗੇ ਨੇ ਜੀ ਸਾਰੇ ਬਹੁਤ ਸੋਹਣੇ ਫੁੱਲ ਪਿਓਰ ਚਨੌਨ ਸਿਲਕ ਦੇ ਸੂਟ ਨੇਗੇ। ਕਲਰ ਨਿਊ ਆਏ ਨੇਗੇ, ਪਹਿਲਾਂ ਵੀ ਆਪਾਂ ਕਾਫੀ ਜ਼ਿਆਦਾ ਸੂਟ ਨੇਗੇ ਜਿਹੜੇ ਸੇਲ ਕਰ ਚੁੱਕੇ ਆਂਗੇ। ਇਹਦੇ ਵਿੱਚ ਕਲਰ ਆਪਾਂ ਸਾਰੇ ਜਿਹੜੇ ਨੇਗੇ ਨਿਊ ਲੈ ਕੇ ਆਏ ਆਂਗੇ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈ, ਬਹੁਤ ਜ਼ਿਆਦਾ ਲਾਈਕ ਕੀਤਾ ਹੈਗਾ ਤੇ ਬਹੁਤ ਸੋਹਣੇ ਸੋਹਣੇ ਰੰਗ ਲੈ ਕੇ ਆਏ ਆਂਗੇ। ਕੋਈ ਵੀ ਤੁਸੀਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਹੈਂਡ ਵਰਕ, ਆਰੀ ਵਰਕ, ਮਸ਼ੀਨ ਵਰਕ, ਜਿੱਦਾਂ ਦਾ ਵੀ, ਤਾਂ ਤੁਸੀਂ ਜ਼ਰੂਰ ਹੈਗਾ ਜਿਹੜਾ ਸੂਟ ਹੈਗਾ ਤਿਆਰ ਕਰਵਾ ਸਕਦੇ ਹੋਗੇ। ਚਲੋ ਚਲੋ ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਦੇਖੋ ਜੀ, ਇਸ ਤਰ੍ਹਾਂ ਦੇ ਸੂਟ ਨੇਗੇ। ਪਹਿਲਾਂ ਕਾਫੀ ਭੈਣਾਂ ਰਹਿ ਗਈਆਂ ਸੀ, ਜਿਹੜੀਆਂ ਭੈਣਾਂ ਰਹਿ ਗਈਆਂ ਸੀਗੀਆਂ, ਪੇਮੈਂਟ ਹੈਗੀ ਨਾਲ ਦੀ ਨਾਲ ਕਰ ਦਿਓ ਪਲੀਜ਼, ਹੈ ਨਾ, ਕਿਉਂਕਿ ਮੈਂ ਸਾਰੇ ਨਹੀਂ ਕਹਿੰਦੀ, 99% ਜਿਹੜੀ ਪੇਮੈਂਟ ਹੈ ਭੈਣਾਂ ਨਾਲ ਦੀ ਨਾਲ ਕਰ ਦਿੰਦੀਆਂ ਨੇ। 1% ਇੱਕ ਅੱਧਾ ਕਸਟਮਰ ਇੱਦਾਂ ਦਾ ਹੁੰਦਾ, ਸੂਟ ਰਖਵਾ ਕੇ ਮੁੜ ਕੇ ਪੇਮੈਂਟ ਹੀ ਨਹੀਂ ਕਰਨੀ ਹੈਗੀ, ਹੈ ਨਾ। ਚਲੋ ਕਈ ਕਸਟਮਰ ਤਾਂ ਟਾਈਮ ਦੇ ਦਿੰਦੇ ਨੇ ਵੀ ਸਾਨੂੰ 2-4 ਦਿਨ ਦਾ ਟਾਈਮ ਦੇ ਦਿਓ, ਵੀ ਸਾਡਾ ਸੂਟ ਰੱਖ ਦਿਓ, ਵੀ ਅਸੀਂ ਪੇਮੈਂਟ ਕਰਾਂਗੇ। ਉਹ ਗੱਲ ਚਲੋ ਅਲੱਗ ਹੈਗੀ, ਹੈ ਨਾ, ਤੇ ਉਹ ਪੇਮੈਂਟ ਕਰ ਵੀ ਦਿੰਦੇ ਨੇਗੇ। ਤੇ ਪਲੀਜ਼, ਹੈ ਨਾ, ਜੇ ਤੁਸੀਂ ਸੂਟ ਰਖਵਾਓਗੇ, ਪੇਮੈਂਟ ਹੈਗੀ ਜਿਹੜੀ 2-4 ਦਿਨਾਂ ਦੇ ਵਿੱਚ ਵਿੱਚ ਤੁਸੀਂ ਪੇਮੈਂਟ ਕਰ ਸਕਦੇ ਹੋਗੇ, ਨਹੀਂ ਨਾਲ ਦੀ ਨਾਲ ਤੁਸੀਂ ਪੇਮੈਂਟ ਕਰਕੇ ਆਪਣਾ ਸੂਟ ਹੈਗਾ ਜਿਹੜਾ ਲੈ ਸਕਦੇ ਹੋਗੇ। ਪਹਿਲਾ ਸੂਟ ਤੁਸੀਂ ਦੇਖ ਸਕਦੇ ਹੋਗੇ, ਫੁੱਲ ਪਿਓਰ ਚਨੌਨ ਸਿਲਕ, ਚਨੌਨ ਦੇ ਉੱਪਰ ਇਹ ਸੂਟ ਨੇਗੇ ਜਿਹੜੇ ਤਿਆਰ ਹੋਏ ਹੋਏ ਨੇ। ਆਲ ਓਵਰ ਸੂਟ ਮਿਲਣਗੇ 5 ਮੀਟਰ। ਜਿਹੜੀਆਂ ਭੈਣਾਂ ਦੇ ਬਲੈਕ ਸੂਟ ਦੇ ਆਰਡਰ ਸੀਗੇ, ਉਹ ਆਪਣੇ ਕੋਲ ਆ ਚੁੱਕੇ ਨੇ ਕਿ ਜਿਨ੍ਹਾਂ ਨੇ ਮੈਨੂੰ ਮੈਸੇਜ ਕੀਤਾ ਸੀਗਾ, ਦੁਬਾਰਾ ਮੈਸੇਜ ਕਰਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋਗੇ। ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ ਸ਼ਾਨਦਾਰ ਪ੍ਰਿੰਟ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਇਸ ਤਰ੍ਹਾਂ ਇਹ ਪ੍ਰਿੰਟ ਬਣਿਆ ਹੋਇਆ ਹੈਗਾ। ਇਹਦੇ ਵਿੱਚ ਬਹੁਤ ਸੋਹਣੇ ਸੋਹਣੇ ਆਪਾਂ ਰੰਗ ਲੈ ਕੇ ਆਏ ਆਂਗੇ। ਪ੍ਰਾਈਸ ਇਹਦਾ ਰਹੇਗਾ ਜੀ 2250, ਪਲੱਸ ਸ਼ਿਪਿੰਗ ਰਹੂਗਾ, ਕਿਉਂਕਿ ਜਿਸ ਤਰ੍ਹਾਂ ਰੇਟ ਘੱਟਦੇ ਵੱਧਦੇ ਰਹਿੰਦੇ ਨੇ, ਹਨਾ, ਕਈ ਵਾਰ ਰੇਟ ਘੱਟ ਹੁੰਦਾ ਤਾਂ ਆਪਾਂ ਘੱਟ ਲਗਾਉਣੇ, ਜੇ ਕਈ ਵਾਰ ਰੇਟ ਵੱਧ ਜਾਂਦਾ ਤਾਂ ਆਪਾਂ ਵੱਧ ਉਹ ਕਰਨਾ ਪੈਂਦਾ ਫਿਰ, ਹਨਾ। ਰੇਟ ਘੱਟਦੇ ਵੱਧਦੇ ਰਹਿੰਦੇ ਹੁੰਦੇ ਨੇਗੇ। ਜਿੱਦਾਂ ਕਿ ਆਪਾਂ ਪਲੇਨ ਫੈਬਰਿਕ ਥੋੜ੍ਹਾ ਜਿਹਾ ਆਪਾਂ ਪਹਿਲਾਂ ਚੱਕ ਲਿਆ ਗਰਮੀ ਆਉਣ ਤੋਂ, ਆਪਾਂ ਨੂੰ ਥੋੜ੍ਹਾ ਠੀਕ ਰੇਟ ਤੇ ਮਿਲ ਗਿਆ, ਉਹ ਚਲੋ ਸੇਲ ਹੋ ਗਿਆ। ਹੁਣ ਮੈਂ ਅੱਗੇ ਜਦੋਂ ਪਲੇਨ ਫੈਬਰਿਕ ਕਾਟਨ ਦਾ ਦੁਬਾਰੇ ਚੱਕੂੰਗੀ 15-20 ਦਿਨਾਂ ਤੱਕ, ਮੈਨੂੰ ਫੁੱਲ ਮਾਰਜਨ ਤੇ ਜਿਹੜਾ ਗਾ, ਮਤਲਬ ਫੁੱਲ ਰੇਟ ਤੇ ਗਰਮੀ ਵਾਲਾ ਜਿੰਨਾ ਵੀ ਸਟਾਕ ਆਊਗਾ, ਉਹ ਰੇਟ ਤੇ ਮੈਨੂੰ ਪਲੇਨ ਫੈਬਰਿਕ ਮਿਲੂਗਾ। ਉਸ ਤਰ੍ਹਾਂ ਆਪਾਂ ਦੇਖੋ ਤੁਹਾਨੂੰ ਲਗਾ ਦਿੰਦੇ ਹਾਂ। 2250 ਇਹਦਾ ਪ੍ਰਾਈਸ ਹੈ। ਫੈਬਰਿਕ ਦੀ ਗੱਲ ਕਰਾਂ, ਫੈਬਰਿਕ ਬਹੁਤ ਜ਼ਿਆਦਾ ਸੋਹਣਾ ਹੈਗਾ। ਦੁਪੱਟਾ ਇਹਦੇ ਨਾਲ ਤੁਸੀਂ ਚਨੌਨ ਦਾ ਰੱਖ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਤੇ ਇਹਦੇ ਵਿੱਚ ਕਲਰ ਬਹੁਤ ਸੋਹਣੇ ਸੋਹਣੇ ਆਏ ਨੇਗੇ। ਦੇਖੋ ਅਗਲਾ ਕਲਰ, ਲਓ ਜੀ, ਕਲਰ ਮੈਂ ਤੁਹਾਨੂੰ ਸਾਰੇ ਦਿਖਾ ਦੂੰਗੀ, ਬਹੁਤ ਸੋਹਣੇ ਸੋਹਣੇ ਕਲਰ ਆਏ ਨੇਗੇ। ਇਸ ਤਰ੍ਹਾਂ ਦੇਖੋ, ਇਹ ਪ੍ਰਿੰਟ ਬਣਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੀ ਹਾਂ, ਇਸ ਤਰ੍ਹਾਂ ਬਣਿਆ ਹੋਇਆ। ਪ੍ਰਾਈਸ ਇਹਦਾ ਵੀ ਰਹੇਗਾ ਜੀ 2250, ਲਾਈਨਿੰਗ ਲੱਗੂਗੀ। ਕਲਰ ਇਹ ਐਵੇਂ ਦੇ ਨੇਗੇ, ਕੋਈ ਵੀ ਏਜ ਅਕੋਰਡਿੰਗ, ਕਿਸੇ ਦੀ ਵੱਧ ਹੈ ਜਾਂ ਕਿਸੇ ਦੀ ਘੱਟ ਹੈਗੀ, ਉਸ ਤਰ੍ਹਾਂ ਤੁਸੀਂ ਪਾ ਸਕਦੇ ਹੋਗੇ। ਦੇਖੋ ਆਹ ਵਾਲਾ ਕਲਰ ਵੀ। ਸੂਟ ਆਪਣੇ ਕੋਲੇ ਇੱਕ ਇੱਕ ਅਵੇਲੇਬਲ ਹੈਗਾ। ਲਓ ਜੀ, ਫਾਸਟਲੀ ਆਰਡਰ ਕਰਕੇ ਨੇ ਜਿਹੜੇ ਸੂਟ ਆਪਣੇ ਲੈ ਜਿਓ। ਫੈਬਰਿਕ ਦੀ ਗੱਲ ਕਰਾਂ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਤੇ ਫੈਬਰਿਕ ਦਾ ਆਪਾਂ ਦੇਖੋ ਬਹੁਤ ਸਾਰੇ ਉਹਨਾਂ ਵਧੀਆ ਫੈਬਰਿਕ ਕੁਆਲਿਟੀ ਲੈ ਕੇ ਆਉਂਦੇ ਆਂਗੇ, ਇਦਾਂ ਦੀ ਕੋਈ ਗੱਲ ਨਹੀਂ। ਤੇ ਸ਼ਾਈਨ ਦੇਖੋ ਤੁਸੀਂ ਇਹਨਾਂ ਸੂਟ ਦੇ ਵਿੱਚ ਕਿੰਨੀ ਹੈਗੀ। ਇਹਨੂੰ ਸੋਹਣਾ ਜਿਹਾ ਤੁਸੀਂ ਡਿਜ਼ਾਈਨਰ ਸੂਟ ਤਿਆਰ ਕਰਵਾਓਗੇ, ਬਹੁਤ ਜ਼ਿਆਦਾ ਸੋਹਣਾ ਸੂਟ ਬਣੂਗਾ। ਤੇ ਅਗਲਾ ਕਲਰ ਹੈਗਾ ਲਵੈਂਡਰ। ਆਹ ਕਲਰ ਵੀ ਦੇਖੋ ਬਹੁਤ ਜ਼ਿਆਦਾ ਸੋਹਣਾ। ਕਲਰ ਜਿੰਨੇ ਮੈਂ ਤੁਹਾਨੂੰ ਦਿਖਾਏ ਨੇਗੇ ਸਾਰੇ ਹੀ ਸੋਹਣੇ ਨੇਗੇ ਆਪੋ ਆਪਣੀ ਜਗ੍ਹਾ। ਲਓ ਜੀ, ਇਸ ਤਰ੍ਹਾਂ ਇਹਦੇ ਨਾਲ ਤੁਸੀਂ ਬੇਸ ਨਾਲ ਦਾ ਦੁਪੱਟਾ ਰੱਖ ਕੇ, ਜਿੱਦਾਂ ਦੇ ਇਹ ਫਲਾਰ ਨੇ ਉਦਾਂ ਦੀ ਤੁਸੀਂ ਲੈਸ, ਪਾਈਪਿੰਗ, ਜਿੱਦਾਂ ਵੀ ਉਦਾਂ ਦੇ ਮਤਲਬ ਲਗਵਾਇਓ ਤੁਸੀਂ। ਇਸ ਤੋਂ ਬਾਅਦ ਮੇਰੇ ਕੋਲੇ ਦੋ ਕਾਟਨ ਦੇ ਪ੍ਰਿੰਟ ਨੇਗੇ ਤੇ ਬਹੁਤ ਜ਼ਿਆਦਾ ਸੋਹਣੇ ਨੇਗੇ ਇਹ ਵੀ ਪ੍ਰਿੰਟ, ਆਲ ਓਵਰ ਸੂਟ ਨੇਗੇ। ਜਿਹੜੀਆਂ ਭੈਣਾਂ ਆਲ ਓਵਰ ਸੂਟ ਲਾਈਕ ਕਰਦੀਆਂ ਨੇ ਤਾਂ ਤੁਸੀਂ ਲੈ ਸਕਦੇ ਹੋਗੇ। ਤੇ ਬ੍ਰਾਂਡ ਦੇ ਸੂਟ ਨੇ, ਬ੍ਰਾਂਡ ਮੈਂ ਤੁਹਾਨੂੰ ਦੱਸ ਵੀ ਦਿੰਦੀ ਹਾਂ ਕਿ ਕਿਹੜਾ ਹੈਗਾ, ਰੀਵਾ। ਲਓ ਜੀ, ਦੇਖੋ ਬਣ ਕੇ ਸੂਟ ਬਹੁਤ ਸੋਹਣਾ ਬਣੂਗਾ ਇਹ। ਤੇ ਪ੍ਰਾਈਸ ਇਹਦਾ ਰਹੇਗਾ ਜੀ 1550। ਲਓ ਜੀ, ਦੋ ਕਲਰ ਨੇ ਇਹਦੇ ਵਿੱਚ, ਆ ਵਾਈਟ ਬੇਸ ਨਾਲ ਹੈ, ਇਹ ਵੀ ਕਲਰ ਦੇਖੋ ਬਹੁਤ ਜ਼ਿਆਦਾ ਸੋਹਣਾ ਹੈਗਾ। ਇਹ ਵੀ ਰੰਗ ਸੋਹਣਾ ਹੈਗਾ, ਇਹ ਵੀ ਰੰਗ ਸੋਹਣਾ ਹੈਗਾ। ਇੱਕ ਹੋਰ ਆਪਾਂ ਚੀਜ਼ ਲੈ ਕੇ ਆਏ, ਇਹਦੇ ਨਾਲ ਆਪਾਂ ਲੀਲਨ ਦੇ ਦੁਪੱਟੇ ਹਨਾ, ਕਾਟਨ ਵਰਗੇ ਨੇਗੇ। ਇਹ ਸੂਟਾਂ ਨਾਲ ਤੁਸੀਂ ਲੀਲਨ ਦੇ ਦੁਪੱਟੇ ਲੈ ਕੇ ਉੱਪਰ ਹਨਾ, ਜਿੱਦਾਂ ਕਿ ਆਪਣੇ ਕੋਲੇ ਇਦਾਂ ਕਾਟਨ ਦੀਆਂ ਲੈਸਾਂ ਹੁੰਦੀਆਂ ਨੇ ਬਰੀਕ, ਦੇਖੋ ਆਪਣੇ ਕੋਲ ਇਦਾਂ ਬਰੀਕ ਆਪਾਂ ਡਿਜ਼ਾਈਨ ਬਹੁਤ ਹੁੰਦੇ ਨੇ, ਵਧੀਆ ਲੈਸ ਲਗਾਉਂਦੇ ਆਂਗੇ। ਇਦਾਂ ਤੁਸੀਂ ਦੁਪੱਟਿਆਂ ਤੇ ਤੁਸੀਂ ਲੈਸ ਲਗਾਇਓ, ਬਹੁਤ ਜ਼ਿਆਦਾ ਸੋਹਣੇ ਬਣਨਗੇ। 1550 ਦਾ ਪ੍ਰਾਈਸ ਹੈ। ਚ ਦੋਨੋਂ ਕਲਰ, ਦੋ ਹੀ ਕਲਰ ਸੀ ਪ੍ਰਿੰਟ ਦੇ ਵਿੱਚ, ਦੋ ਹੀ ਬਣ ਕੇ ਆਏ ਸੀਗੇ, ਦੋਨੋਂ ਕਲਰ ਹੀ ਬਹੁਤ ਜ਼ਿਆਦਾ ਸੋਹਣੇ ਨੇਗੇ। ਲੀਲਨ ਦੇ ਤੁਸੀਂ ਇਹਦੇ ਨਾਲ ਦੁਪੱਟੇ ਰੱਖ ਸਕਦੇ ਹੋਗੇ ਕਾਟਨ ਬੇਸ ਤੇ। ਤੁਸੀਂ ਜਿੱਦਾਂ ਮਰਜ਼ੀ ਇਹ ਸੂਟਾਂ ਨੂੰ ਬਾਹਰ ਅੰਦਰ ਪਾਓ, ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਯੂਜ਼ ਕਰੋ ਸੂਟਾਂ ਨੂੰ, ਉਸ ਤਰ੍ਹਾਂ ਸੂਟ ਨੇਗੇ ਜਿਹੜੇ ਇਹ ਵਧੀਆ ਲੱਗਣਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰਨਾ ਹੈਗਾ ਤੇ ਆਪਣੇ ਸੂਟ ਦੀ ਤੁਸੀਂ ਬੁਕਿੰਗ ਕਰਵਾਉਣੀ ਹੈਗੀ। ਪੇਮੈਂਟ ਹੈਗੀ ਜਿਹੜੀ, ਪੇਮੈਂਟ ਦਾ ਮੈਥਡ ਆਪਣਾ ਤੁਸੀਂ ਆਨਲਾਈਨ ਪੇਮੈਂਟ ਕਰ ਸਕਦੇ ਹੋ, ਗੂਗਲ ਪੇ ਕਰ ਸਕਦੇ ਹੋ, ਡਾਇਰੈਕਟ ਅਕਾਊਂਟ ਦੇ ਵਿੱਚ ਕਰ ਸਕਦੇ ਹੋ, ਜਾਂ ਜਿਹੜੀਆਂ ਭੈਣਾਂ ਮੈਨੂੰ ਬਾਹਰ ਤੋਂ ਦੇਖ ਰਹੀਆਂ ਨੇਗੀਆਂ, ਤੁਸੀਂ ਆਰਡਰ ਦੇਣਾ ਚਾਹੁੰਦੇ ਹੋਗੇ ਆਪਾਂ ਨੂੰ, ਤਾਂ ਤੁਸੀਂ ਮਨੀਗ੍ਰਾਮ ਰਾਹੀਂ ਜਿਹੜੀ ਪੇਮੈਂਟ ਉੱਦਾਂ ਕਰ ਸਕਦੇ ਹੋਗੇ।
ਜਿਵੇਂ ਵੀ ਤੁਸੀਂ ਚਾਹੋ ਤਾਂ ਉੱਦਾਂ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋਗੇ। ਤੁਸੀਂ ਪਿਕ ਸ਼ੇਅਰ ਕਰਕੇ ਜਿਵੇਂ ਵੀ ਤੁਸੀਂ ਚਾਹੁੰਦੇ ਹੋਗੇ ਸੂਟ, ਉੱਦਾਂ ਆਪਾਂ ਤੁਹਾਡੇ ਸੂਟ ਰੈਡੀ ਕਰਵਾ ਕੇ ਦੇਵਾਂਗੇ। ਬਹੁਤ ਸਾਰੀਆਂ ਬਾਹਰਲੀਆਂ ਭੈਣਾਂ ਦੇ, ਇੰਡੀਆ ਵਾਲੀਆਂ ਭੈਣਾਂ ਦੇ ਕਾਫੀ ਆਰਡਰ ਨੇਗੇ ਰੱਬ ਦੀ ਕਿਰਪਾ ਨਾਲ। ਅੱਜ ਦੇ ਟਾਈਮ ਹਨਾ ਮਹੀਨਾ ਮਹੀਨਾ, ਡੇਢ ਡੇਢ ਮਹੀਨਾ ਟਾਈਮ ਲੱਗ ਜਾਂਦਾ ਆਰਡਰ ਨੂੰ, ਕਿਉਂਕਿ ਸੂਟ ਵੀ ਭੈਣਾਂ ਦੇ ਮਤਲਬ ਜ਼ਿਆਦਾਤਰ ਹਨਾ 80% ਭੈਣਾਂ ਦੇ ਸੂਟ 10 ਪਲੱਸ, 20 ਪਲੱਸ ਇੱਦਾਂ ਹੁੰਦੇ ਨੇ ਇਕੱਠੇ ਹਨਾ ਸੂਟ। ਤੇ ਚਲੋ ਸੂਟ ਪਸੰਦ ਆ ਰਹੇ ਨੇ ਸਾਰਿਆਂ ਨੂੰ, ਦੁਬਾਰਾ ਆਰਡਰ ਵੀ ਚੱਲ ਰਹੇ ਨੇਗੇ। ਜਿਵੇਂ ਵੀ ਤੁਸੀਂ ਸਟਾਈਲ ਦੇ ਵਿੱਚ ਬਣਵਾਉਣਾ ਚਾਹੁੰਦੇ ਹੋ, ਤੁਸੀਂ ਡਿਟੇਲ ਮੈਨੂੰ WhatsApp ਤੇ ਭੇਜ ਸਕਦੇ ਹੋਗੇ ਤੇ ਆਪਣਾ ਆਰਡਰ ਕਨਫਰਮ ਕਰਕੇ ਤੁਸੀਂ ਐਨੀ ਟਾਈਮ ਜਦੋਂ ਮਰਜ਼ੀ ਹਨਾ ਮੈਨੂੰ ਕਾਲ ਕਰ ਸਕਦੇ ਹੋਗੇ ਮੈਸੇਜ ਕਰਕੇ। ਉਮੀਦ ਕਰਦੀ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।